ਪ੍ਰਦੂਸ਼ਣ ਕੰਟਰੋਲ ਬੋਰਡ ਦੇ ਫੈਸਲੇ ਤੋਂ ਬਾਅਦ ਸੈਲੂਨ ਮਾਲਕ ਦੇ ਉੱਡੇ ਰੰਗ। ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਸਲੂਨ ਨੂੰ ਲੈ ਕੇ ਇੱਕ ਵੱਡਾ ਨੋਟਿਸ ਜਾਰੀ ਕੀਤਾ ਗਿਆ। ਸਲੂਨ ਮਾਲਕ ਡਾਈ ਵਾਲੇ ਵਾਲ ਧੋਣ ਲਈ ਵਰਤਿਆ ਪਾਣੀ ਸਿੱਧਾ ਸੀਵਰੇਜ ਵਿੱਚ ਸੁੱਟ ਦਿੰਦੇ ਨੇ, ਜਿਸ ਦੇ ਨਾਲ ਪ੍ਰਦੂਸ਼ਣ ਵੱਧਦਾ ਹੈ। ਇੰਨਾ ਹੀ ਨਹੀਂ, ਇਹ ਵੀ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਅਜਿਹਾ ਪਾਇਆ ਜਾਂਦਾ ਹੈ ਤਾਂ ਸੀਵਰੇਜ ਦਾ ਕੁਨੈਕਸ਼ਨ ਕੱਟ ਦਿੱਤਾ ਜਾਵੇਗਾ, ਕਿਉਂਕਿ ਬਿਨਾਂ ਟਰੀਟਮੈਂਟ ਤੋਂ ਕੈਮੀਕਲ ਵਾਲੇ ਪਾਣੀ ਸੀਵਰੇਜ ਵਿੱਚ ਪਾਉਣ ਨਾਲ ਲਗਾਤਾਰ ਪ੍ਰਦੂਸ਼ਣ ਵੱਧ ਰਿਹਾ ਹੈ। ਜਿਸ ਫਰਮਾਨ ਤੋਂ ਬਾਅਦ ਸੈਲੂਨ ਮਾਲਕ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੂੰ ਆਪਣੇ ਕਾਰੋਬਾਰ ਦੀ ਚਿੰਤਾ ਸਤਾ ਰਹੀ ਹੈ। ਇਸ ਨੂੰ ਲੈ ਕੇ ਇੱਕ ਨਿੱਜੀ ਸੈਲੂਨ ਦੇ ਮਾਲਕ ਨੇ ਬੋਲਦਿਆਂ ਕਿਹਾ ਕਿ ਜ਼ਰੂਰ ਉਹਨਾਂ ਕੋਲ ਦਿਨ ਦੇ ਵਿੱਚ 3 ਤੋਂ 4 ਗ੍ਰਾਹਕ ਅਜਿਹੇ ਆਉਂਦੇ ਨੇ ਜੋ ਆਪਣੇ ਸਿਰ ਤੇ ਵਾਲ ਜਾਂ ਫਿਰ ਦਾੜ੍ਹੀ ਧਵਾਉਂਦੇ ਨੇ। ਉਹਨਾਂ ਕਿਹਾ ਕਿ ਜੇਕਰ ਡਾਈ ਲਗਵਾਉਣ ਤੋਂ ਬਾਅਦ ਉਹ ਘਰ ਨੂੰ ਜਾਣਗੇ ਤਾਂ ਉਹਨਾਂ ਨੂੰ ਇਨਫੈਕਸ਼ਨ ਹੋ ਸਕਦੀ ਹੈ, ਕਿਉਂਕਿ ਕਈ ਵਾਰ ਗ੍ਰਾਹਕ ਦਾ ਘਰ ਕਾਫੀ ਦੂਰ ਹੁੰਦਾ ਹੈ। ਇਸ ਕਾਰਨ ਉਹ ਮਜਬੂਰ ਨੇ ਕਿ ਗ੍ਰਾਹਕ ਦਾ ਸਿਰ ਉਹਨਾਂ ਨੂੰ ਧੋਣਾ ਪੈਂਦਾ ਹੈ। ਉਹਨਾਂ ਕਿਹਾ ਕਿ ਲੁਧਿਆਣਾ ਵਿੱਚ 3-4 ਜ਼ਿਆਦਾ ਸਲੂਨ ਹੋਣਗੇ ਅਤੇ ਵੱਡੀ ਗਿਣਤੀ ਵਿੱਚ ਲੋਕ ਇਸ ਕਿੱਤੇ ਨਾਲ ਜੁੜੇ ਹੋਏ ਨੇ। ਸਲੂਨ ਮਾਲਕਾਂ ਨੇ ਕਿਹਾ ਹੈ ਕਿ ਜੇਕਰ ਸਰਕਾਰ ਕੋਈ ਅਜਿਹਾ ਫੈਸਲਾ ਲੈਂਦੀ ਹੈ, ਸਲੂਨ ਵਾਲਿਆਂ ਸੀਵਰੇਜ ਦੇ ਕਨੈਕਸ਼ਨ ਕੱਟੇ ਜਾਂਦੇ ਨੇ, ਤਾਂ ਉਹਨਾਂ ਦਾ ਕੰਮ ਬੰਦ ਹੋ ਜਾਵੇਗਾ। ਉਹਨਾਂ ਕਿਹਾ ਉਹ ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਹੇ ਨੇ, ਇਸ ਕਰਕੇ ਪ੍ਰਸ਼ਾਸਨ ਜ਼ਰੂਰ ਇਸ ਗੱਲ ਦਾ ਧਿਆਨ ਰੱਖੇ ਕਿ ਕੋਈ ਵੀ ਫੈਸਲਾ ਅਜਿਹਾ ਨਾ ਲਿਖਿਆ ਜਾਵੇ ਜਿਸ ਨਾਲ ਉਹਨਾਂ ਨੂੰ ਨੁਕਸਾਨ ਝੱਲਣੇ ਪੈਣ। ਇਸ ਸੰਬੰਧੀ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ Mohali ਦੇ ਇੱਕ ਲਗਜ਼ਰੀ ਸੈਲੂਨ ਦਾ ਬਕਾਇਦਾ ਜ਼ਿਕਰ ਕਰਦਿਆਂ ਲਿਖਿਆ ਹੈ ਕਿ ਜਾਂਚ 'ਚ ਪਾਇਆ ਗਿਆ ਹੈ ਇੱਥੇ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਜਿੱਥੇ ਉਹਨਾਂ ਦੇ ਵਾਲਾਂ ਤੇ ਕੈਮੀਕਲ ਲਗਾਏ ਜਾਂਦੇ ਨੇ, ਜਿਨ੍ਹਾਂ ਨੂੰ ਬਿਨਾਂ ਕਿਸੇ ਟਰੀਟ ਕੀਤੇ ਹੋਏ ਸੀਵਰੇਜ 'ਚ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਹ ਨੋਟਿਸ ਲਿਆ ਗਿਆ ਹੈ।
ਮੇਜਰ ਸ਼ਹਿਰਾਂ 'ਚ Amritsar, Jalandhar, Mohali, ਜਿਹੜੇ ਵੱਡੇ ਸੈਲੂਨਸ ਨੇ, ਜਿਨ੍ਹਾਂ 'ਚ ਅਸੀਂ ਅੱਜ ਕੱਲ੍ਹ ਬਿਊਟੀਸ਼ੀਅਨਸ ਦਾ ਜਾਂ ਕਟਿੰਗ ਦਾ ਜਾਂ ਸ਼ੇਪ ਵਗੈਰਾ ਦਾ ਕੰਮ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਚੈਕਿੰਗ ਕੀਤੀ ਗਈ ਤੇ ਔਨ ਗਰਾਊਂਡ ਦੇਖਿਆ ਗਿਆ ਵੀ ਕੋਈ ਵੀ ਚੀਜ਼ਾਂ ਫਾਲੋ ਨਹੀਂ ਹੋ ਰਹੀਆਂ। ਉੱਥੇ ਮਤਲਬ 10-10, 5-5 ਚੇਅਰਸ ਲੱਗੀਆਂ ਨੇ, ਬਾਥਿੰਗ ਰੂਮ ਬਣ ਗਏ ਨੇ, ਵਾਸ਼ਿੰਗ ਏਰੀਆ ਬਣ ਗਿਆ ਤੇ ਉਹ ਸਿੰਕਸ ਵਗੈਰਾ ਦੇ ਅੰਦਰ ਡਾਈਜ਼ ਔਰ ਕਲਰਡ ਸਿਸਟਮਸ ਯੂਜ਼ ਹੋਣ ਲੱਗ ਪਏ। ਸਾਰੇ ਸਾਡੇ ਧਿਆਨ 'ਚ ਵੀ ਹੈ, ਪਰ ਇਹ ਲੱਗਾ ਵੀ ਕਿਆ ਉਹਨਾਂ ਨੇ ਉਹ ਕਾਨੂੰਨਾਂ ਨੂੰ ਪਾਲਣਾ ਕੀਤੀ ਹੈ। ਉਹਦੇ ਦੇ ਨਾਲ ਜਿਹੜਾ EPA act ਹੈ 1986 ਦਾ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਅੰਦਰ ਜਿਹੜਾ ਕੂੜਾ ਪ੍ਰਬੰਧਨ ਹੈ ਉਹ ਬਹੁਤ ਜ਼ਰੂਰੀ ਹੈ। ਔਰ ਕਈ ਤਰ੍ਹਾਂ ਦੇ ਵੇਸਟ ਜਿਹੜੇ ਨੇ, ਪਲਾਸਟਿਕ ਵੇਸਟ ਹੈ, ਸੋਲਿਡ ਵੇਸਟ ਜਿਹੜਾ ਉਹ ਸੈਗਰੀਗੇਟ ਹੋਣਾ, ਮਿਕਸ ਨਹੀਂ ਹੋਣਾ। ਔਰ ਫਿਰ ਕਈ ਵੀ ਦੇਖਿਆ ਵੀ ਕਈ ਦੁਕਾਨਦਾਰ ਇਸ ਤਰ੍ਹਾਂ ਦੇ ਵੀ। ਔਰ ਬਾਕੀ ਵੀ ਮੈਂ ਦੇਖਿਆ ਵੀ ਰਾਤ ਨੂੰ ਕੂੜਾ ਵਗੈਰਾ ਇਕੱਠਾ ਕਰਕੇ ਉਹ ਬਜਾਏ ਉਹਨੂੰ ਨਿਸਤਾਰਨ ਨਿਪਟਾਰਨ ਉਹਦਾ ਨਿਸਤਾਰ ਕਰਨ ਦੇ ਚੱਕਰ 'ਚ ਉਹਨੂੰ ਅੱਗ ਲਗਾ ਦਿੰਦੇ ਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸੋਚਦੇ ਹੋਏ ਫਿਰ ਹਵਾ ਦਾ ਜਿਹੜਾ ਪ੍ਰਦੂਸ਼ਣ ਹੈ ਵੀ ਡੀਜੀ ਸੈਟਸ ਜ਼ਰੂਰੀ ਹੋ ਗਏ। ਉਹ ਵੱਡੇ ਵੱਡੇ 20 20 80 80 ਕਪੈਸਿਟੀ ਦੇ ਮੈਂ ਦੇਖਿਆ ਵੀ ਕਿਲੋ ਵਾਟ ਦੇ ਡੀਜੀ ਸੈੱਟ ਲਗਾਏ ਨੇ। ਉਹਨਾਂ ਦੀ ਹਾਈਟ ਪ੍ਰੋਪਰ ਚਾਹੀਦੀ ਹੈ। ਉਹਨਾਂ ਦਾ ਜਿਹੜਾ ਆਇਲ ਵਗੈਰਾ ਨਿਕਲਦਾ, ਉਹਨੂੰ ਹਜ਼ਾਰਡਸ ਵੇਸਟ ਕੈਟਾਗਰੀ 'ਚ ਮੰਨਿਆ ਜਾਂਦਾ, ਉਹ ਕਿਸ ਤਰ੍ਹਾਂ ਡਿਸਪੋਜ਼ ਆਫ ਹੁੰਦਾ। ਸੋ ਸਾਰੀਆਂ ਗੱਲਾਂ ਨੂੰ ਦੇਖ ਕੇ ਵੀ ਇੱਕ ਵਾਰੀ ਚੈਕਿੰਗ ਕੀਤੀ ਜਾਵੇ। ਸੋ ਵੱਡੇ ਸ਼ਹਿਰਾਂ 'ਚ ਚੈਕਿੰਗ ਹੋਈ ਹੈ, ਉਹਦੇ ਦੇ ਅੰਦਰ ਲਗਭਗ ਪਾਇਆ ਗਿਆ ਵੀ ਇਹ ਚੀਜ਼ਾਂ ਦੇ ਨੋਰਮਸ ਨਹੀਂ ਫਾਲੋ ਹੋ ਰਹੇ। ਔਰ ਜਿਵੇਂ ਹੇਅਰ ਕਟਿੰਗ ਹੈ ਛੋਟੀ ਛੋਟੀ, ਉਹ ਕਿੱਥੇ ਸੁੱਟੀ ਜਾਂਦੀ ਹੈ, ਤੇ ਇਹ ਸਾਰੀਆਂ ਜਾਂ ਜਿਹੜਾ ਪਲਾਸਟਿਕ ਜੇ ਕੋਈ ਵਰਤਦੇ ਨੇ ਤੇ ਉਹ ਕਿਸ ਤਰ੍ਹਾਂ ਦਾ ਹੈ, ਤੇ ਡਾਈਜ਼ ਹੈ, ਕੈਮੀਕਲਸ ਹੈ, ਬਲੀਚਿੰਗ ਵਾਲੀ ਚੀਜ਼ਾਂ ਨੇ ਸਾਰੀਆਂ, ਉਹ ਕਿਆ ਬਿਨਾਂ, ਔਰ ਦੇਖਿਆ ਗਿਆ ਵੀ ਲਗਭਗ ਆਮ ਜਗ੍ਹਾ ਤੇ ਵੀ ਬਿਨਾਂ ਟਰੀਟਮੈਂਟ ਤੋਂ ਸੀਵਰੇਜ ਸੁੱਟਣੀਆਂ ਉਹ ਅਲਾਊਡ ਨਹੀਂ ਹੈ, ਔਰ ਉਹਨਾਂ ਦਾ ਅਮਾਉਂਟ ਵੀ ਵੱਧ ਗਿਆ। ਸੋ ਇਸ ਪਿੱਛੇ ਉਹਨਾਂ ਨੂੰ ਇੱਕ ਸ਼ੋਅ ਕਾਜ਼ ਨੋਟਿਸ ਅਸੀਂ ਜਾਰੀ ਕੀਤਾ ਅੰਡਰ ਡਿਫਰੈਂਟ ਇਨਵਾਇਰਮੈਂਟਲ ਸੈਕਸ਼ਨਸ, ਔਰ ਉਹ ਉਹਨਾਂ ਨੂੰ ਸੁਣਿਆ ਜਾਏਗਾ, ਉਹਨਾਂ ਨੂੰ ਗਾਈਡ ਵੀ ਕੀਤਾ ਜਾਏਗਾ, ਸਮਝਾਇਆ ਵੀ ਜਾਏਗਾ।